ਗੁਰੂ ਪਿਆਰੇ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਪੰਜਾਬ ਵਿੱਚ ਸੂਫੀ ਫਕੀਰਾਂ ਦਾ ਬੜਾ ਜੋਰ ਸੀ ਸੂਫੀ ਫਕੀਰ ਤੇ ਤਪਸਵੀ ਕਾਫੀ ਗਿਣਤੀ ਵੈ ਸਨ ਪਰ ਈਰਖਾ ਤੇ ਹੰਕਾਰ ਉਹਨਾਂ ਦੇ ਅੰਦਰ ਬਹੁਤ ਭਰਿਆ ਹੋਇਆ ਸੀ ਉਹਨਾਂ ਦੇ ਹਿਰਦੇ ਤਪੇ ਰਹਿੰਦੇ ਸਨ ਜੇ ਕੋਈ ਉਹਨਾਂ ਨਾਲ ਬਹਿਸ ਕਰਦਾ ਤਾਂ ਉਹ ਗਰਮ ਹੋ ਕੇ ਮਰਨ ਮਰਉਣ ਤੇ ਵੀ ਤਲ ਜਾਂਦੇ ਸਨ ਇਸੇ ਤਰ੍ਹਾਂ ਦਾ ਇੱਕ ਫਕੀਰ ਮੀਆਂ ਮਿੱਠਾ ਸੀ ਇਹ ਸਿਆਲਕੋਟ ਤੋਂ ਥੋੜੀ ਹੀ ਦੂਰ ਰਹਿੰਦਾ ਸੀ ਗੁਰੂ ਪਿਆਰਿਓ ਅਮਜਾ ਗੋਸਨੋ ਸਿੱਧੇ ਰਾ ਪਾ ਕੇ ਸੱਚੇ ਪਾਸਾ ਸ੍ਰੀ ਗੁਰੂ ਨਾਨਕ ਦੇਵ ਜੀ ਨੀਏ ਮਿੱਠੇ ਵਾਲੇ ਚਲ ਪਏ ਨੀਏ ਦੇ ਬਿਆਪ ਚੇਲੇ ਸਾਨੇ ਤੱਪ ਆਲ ਮਸਤੀ ਤੇ ਸੁਤੰਤਰਤਾ ਦਾ ਦਾਵਾ ਕਰਕੇ ਉਸ ਨੇ ਬਹੁਤ ਸਾਰੇ ਹਿੰਦੂ ਨੌਜਵਾਨ ਬੱਚੇ ਮੁਸਲਮਾਨ ਬਣਾ ਲਏ ਸਨ ਦਾਗੇ ਤਬੀ ਤੇ ਜੰਤਰ ਮੰਤਰ ਕਰਦਾ ਸੀ ਹਜ਼ਾਰਾਂ ਔਰਤਾਂ ਮਰਦ ਉਸ ਦੇ ਡੇਰੇ ਵਿੱਚ ਬੈਠੇ ਰਹਿੰਦੇ ਸਨ ਕੋਈ ਔਲਾਦ ਦੀ ਮੰਗ ਕਰਦਾ ਸੀ ਤੇ ਕੋਈ ਦੁਸ਼ਮਣ ਨੂੰ ਬਰਬਾਦ ਕਰਵਾਉਣਾ ਚਾਹੁੰਦਾ ਸੀ ਕੋਈ ਮਰਦ ਧਾਗਾ ਕਰਾਉਂਦਾ ਕਿ ਕੋਈ ਇਸਤਰੀ ਉਸ ਦੇ ਵਸ ਵਿੱਚ ਹੋ ਜਾਏ ਐਸੀਆਂ ਗੈਰ ਕੁਦਰਤੀ ਗੱਲਾਂ ਹੁੰਦੀਆਂ ਸਨ ਭਰਮ ਤੇ ਪਖਾੜ ਬਹੁਤ ਸੀ ਤੇ ਉਸ ਦੇ ਚੇਲੇ निराले ਸਨ ਕੇਲਾ ਵਿੱਚ ਐਸੇ પુરੁਸ਼ ਵੀ ਸਨੇ ਜੋ ਦੁਭਾਚਾਰੀ ਵੀ ਸਨ ਚਰਸ ਤੇ ਭੰਗ ਪੀ ਕੇ ਪਾਗਲ ਹੋਏ ਬੁਰਾਈਆਂ ਹੀ ਸੋਚਦੇ ਰਹਿੰਦੇ ਸੀ ਅਨੇਕਾਂ ਪਤੀ ਵਰਤਾ ਔਰਤਾਂ ਦੇ ਧਰਮ ਨੂੰ ਦਾਗ ਲਾਇਆ ਜਾਂਦਾ ਸੀ ਮੀਏ ਮਿੱਠੇ ਦੇ ਡੇਰੇ ਦੀ ਅੰਦੇਰ ਗਰਦੀ ਦੀ ਚਰਚਾ ਦੂਰ ਦੂਰ ਤੱਕ ਫੈਲੀ ਹੋਈ ਸੀ ਗੁਰੂ ਜੀ ਨੂੰ ਵੀ ਕਿਸੇ ਦੁਖੀ ਨੇ ਇਹ ਵਾਰਤਾ ਸੁਣਾਈ ਤਾਂ ਗੁਰੂ ਜੀ ਉਸ ਸਮੇਂ ਮੀਏ ਮਿੱਠੇ ਵਾਲੇ ਚੱਲ ਪਏ ਪੈਂਡ ਤੋਂ ਬਾਹਰ ਮੀਏ ਮਿੱਠੇ ਦਾ ਡੇਰਾ ਸੀ ਗੁਰੂ ਜੀ ਉਸ ਦੇ ਡੇਰੇ ਦੇ ਨੇੜੇ ਰਾਹ ਉੱਤੇ ਜਾ ਕੇ ਬੈਠ ਗਏ ਗੁਰੂ ਜੀ ਦਾ ਬਾਣਾ ਨਾ Hindu ਸਾਧਾਂ ਵਰਗਾ ਸੀ ਤੇ ਨਾ ਹੀ ਮੁਸਲਮਾਨ ਫਕੀਰਾਂ ਵਰਗਾ ਸੀ ਮੀਏ ਮਿੱਠੇ ਦੇ ਚੇਲੇ ਗੁਰੂ ਜੀ ਤੇ ਭਾਈ ਮਰਦਾਨੇ ਜੀ ਨੂੰ ਦੇਖ ਕੇ ਬੜੇ ਹੈਰਾਨ ਹੋਏ ਕਈ ਗੁਰੂ ਜੀ ਕੋਲ ਖਲੋ ਗਏ ਤੇ ਕਈ ਪੁੱਛਣ ਵੀ ਲੱਗ ਗਏ ਕਿ ਤੁਸੀਂ ਕਿੱਥੋਂ ਆਏ ਹੋ ਤੁਸੀਂ ਕੌਣ ਹੋ ਪਰ ਗੁਰੂ ਜੀ ਚੁੱਪ ਰਹੇ ਕਿਸੇ ਨਾਲ ਕੁਝ ਵੀ ਬਚਨ ਵਿਲਾਸ ਨਾ ਕੀਤਾ ਭਾਈ ਮਰਦਾਨਾ ਜੀ ਨੇ ਰਵਾਬ ਵਜਾਉਣੀ ਸ਼ੁਰੂ ਕਰ ਦਿੱਤੀ ਗੁਰੂ ਜੀ ਪ੍ਰਭੂ ਪ੍ਰੇਮ ਵਿੱਚ ਮगन ਹੋ ਕੇ ਲੀਨ ਹੋ ਗਏ ਤੇ ਕੁਝ ਸ਼ਬਦਾਂ ਦਾ ਉਚਾਰਨ ਕੀਤਾ ਗੁਰੂ ਜੀ ਦੇ ਸ਼ਬਦਾਂ ਨੂੰ ਸੁਣ ਕੇ ਕੁਝ ਚੇਲੇ ਜੋਮਣ ਲੱਗ ਪਏ ਉਹਨਾਂ ਦੇ ਹਿਰਦੇ ਵਿੱਚ ਸਦੀਆਂ ਤੋਂ ਵਸੇ ਹੋਏ ਹਨੇਰੇ ਵਿੱਚ ਚਾਨਣ ਹੋਣ ਲੱਗ ਪਿਆ ਇੱਕ ਉਹਨਾਂ ਵਿੱਚ ਮੀਏ ਮਿੱਠੇ ਦਾ ਬੜਾ ਸਿਆਣਾ ਚੇਲਾ ਸੀ ਉਸਨੇ ਇਸਲਾਮ ਮਰ ਦਿਆਂ ਪੁਸਤਕਾਂ ਦਾ ਗਿਆਨ ਸੁਣਿਆ ਹੋਇਆ ਸੀ ਉਸ ਨੇ ਬਹੁਤ ਸਾਰੀਆਂ ਐਸੀਆਂ ਗੱਲਾਂ ਸੁਣੀਆਂ ਹੋਈਆਂ ਸੀ ਜੋ ਗੁਰੂ ਜੀ ਦੇ ਵਚਨਾਂ ਨਾਲ ਮੇਲ ਨਹੀਂ ਖਾਂਦੀਆਂ ਸੀ ਉਹ ਬੱਜਾ-ਬੱਜਾ ਨੀਂ ਮਿੱਠੇ ਕੋਲ ਗਿਆ ਤੇ ਹੱਥ ਜੋੜ ਕੇ ਕਹਿਣ ਲੱਗਾ ਠੇ ਮੁਰਸਾ ਦੇ ਦੋ ਮਨੁੱਖ ਆਏ ਹਨ ਉਹਨਾਂ ਦਾ ਬਾਣਾ ਅਜੀਬ ਹੈ ਬੋਲ ਨਿਰਾਲਾ ਹੈ ਤੇ ਉਹ ਕਲਾਮ ਵੀ ਨੇ ਲਾਲਾ ਹੀ ਪੜਦੇ ਹਨ ਮੈਂ ਮਿੱਠੇ ਨੇ ਕਿਹਾ ਉਹ ਕੀ ਕਹਿੰਦੇ ਹਨ ਚੇਲੇ ਨੇ ਕਿਹਾ ਇੱਕ ਮੈਂ ਆਕਾ ਹੈ ਲੱਖਾਂ ਪਤਾਲ ਹਨ ਤੇ ਲੱਖਾਂ ਹੀ ਆਕਾਸ਼ ਹਨ ਕੋਈ ਵੀ ਖੁਦਾ ਦੇ ਕੰਮਾਂ ਦੀ ਸਾਰ ਨਹੀਂ ਲੈ ਸਕਦਾ ਪਰ ਤੁਸੀਂ ਤੇ ਸਾਰੇ ਮੁਸਲਮਾਨ ਸੱਤ ਪਤਾਲ ਤੇ ਸੱਤ ਆਕਾਸ਼ ਮੰਦੇ ਹੋ ਇਸ ਲਈ ਕੌਣ ਸੱਚਾ ਹੈ ਤਦ ਮੀਆਂ ਮਿੱਠਾ ਨੇ ਕਿਹਾ ਅਸੀਂ ਤਾਂ ਉਹ ਕੁਝ ਦੱਸਦੇ ਹਾਂ ਜੋ ਕੁਝ ਸਾਡੇ ਵਲੀ ਦੱਸ ਗਏ ਨੇ ਇਹ ਪਤਾ ਨਹੀਂ ਕੌਣ ਹੈ ਤਾਂ ਚੇਲੇ ਨੇ ਕਿਹਾ ਤੁਸੀਂ ਪਤਾ ਕਰੋ ਤੇ ਅੱਗੇ ਜਾ ਕੇ ਮਿਲੋ ਕਿਤੇ ਕੰਮ ਨਾ ਵਿਗੜ ਜਾਵੇ ਉਹ ਤਾਂ ਕੁਕਰ ਦਾ ਪ੍ਰਚਾਰ ਕਰ ਰਹੇ ਹਨ ਤਦ ਮੀਆਂ ਮਿੱਠਾ ਨੇ ਆਸ ਕੇ ਕਿਹਾ ਮੇਰੇ ਜਉਂਦੇ ਜੀ ਉਹ ਫਰਨਾ ਪ੍ਰਚਾਰ ਨਹੀਂ ਹੋ ਸਕਦਾ ਕੋਈ ਵੀ ਵਲੀ ਪੀਰ ਮੇਰਾ ਮੁਕਾਬਲਾ ਕਰਨ ਵਾਲਾ ਨਹੀਂ ਹੈ ਮੇਰੇ ਨਾਂ ਦਾ ਤਾਂ ਪਤਾ ਹੈ ਮੈਂ ਮੀਆਂ ਮਿੱਠਾ ਹਾਂ ਗੁਰੂ ਪਿਆਰਿਓ ਚਿੰਤੇ ਨੂੰ ਜ਼ਮੀਨ ਤੇ ਮਾਰ ਕੇ ਕਹਿਣ ਲੱਗਾ ਇਹ ਮੇਰਾ ਕਰਾਮਾਤੀ ਚਿੰਤਾ ਹੈ ਇਹ ਕਹਿ ਕੇ ਰੇਦੀਆਂ ਸੇਦੀਆਂ ਦਾ ਮਾਲਕ ਮੀਆ ਮਿੱਠਾ ਓਟ ਖੜਾ ਹੋਇਆ ਗੜ ਦੇ ਲੰਮੇ ਚੋਲੇ ਨੂੰ ਠੀਕ ਕੀਤਾ ਤਸਵੀਰ ਨੂੰ ਦੇਖਿਆ ਚਿੰਟਾ ਹੱਥ ਵਿੱਚ ਫੜਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਚੱਲ ਪਿਆ ਮਨ ਵਿੱਚ ਧਾਰਿਆ ਕਿ ਉਹ Hindu ਹੈ ਤਾਂ ਮੁਸਲਮਾਨ ਬਣਾ ਦੇਵਾਂਗਾ ਜੇ ਮੁਸਲਮਾਨ ਹੈ ਤਾ ਚੇਲਾ ਬਣਾਵਾਗਾ ਪਰ ਹੰਕਾਰੀ ਪੀਰ ਇਹ ਨਹੀਂ ਸਮਝਦਾ ਸੀ ਕਿ ਹੰਕਾਰ ਦੀ ਫਾਹੀ ਵਿੱਚ ਫਸਿਆ ਹੋਇਆ ਪੀਰ ਸਵਤੰਤਰ ਆਤਮਾ ਨੂੰ ਖੋਲਣ ਵਾਸਤੇ ਚੱਲਿਆ ਹੈ ਜੋ ਖੁੱਲੇ ਅਸਮਾਨਾਂ ਵਿੱਚ ਉਡਾਰੀਆਂ ਮਾਰ ਰਹੀ ਸੀ ਮਿਆਂ ਮਿੱਠਾ ਗੁਰੂ ਜੀ ਦੇ ਨੇੜੇ ਪਹੁੰਚਿਆ ਤਾਂ ਗੁਰੂ ਜੀ ਦੇ ਪ੍ਰਭਾਵਸ਼ਾਲੀ ਤੇ ਮਨਮੋਹਣੇ ਚਿਹਰੇਨ ਬਾਲੇ ਉਸ ਨੇ ਦੇਖਿਆ ਰੱਬੀ ਨੂਰ ਦੀਆਂ ਕਿੰਨਾਂ ਨੇ ਉਹਦੇ ਨੈਣਾ ਨੂੰ ਜੁੰਝਲਾ ਦਿੱਤਾ ਪੈਰ ਧਰਤੀ ਨਾਲ ਜੁੜ ਗਏ ਅਣਥਕ ਅੱਖਾਂ ਨਾਲ ਦੇਖਣ ਦਾ ਪ੍ਰਯਾਸ ਕਰਨ ਲੱਗਾ ਉਸ ਦੀਆਂ ਅੱਖਾਂ ਅੱਗੇ ਇਹ ਅੱਖਰ ਆਉਣ ਲੱਗ ਪਏ ਮਿਰੰਕਾਰ ਸੱਚ ਨਿਰਲੇਪ ਆਤਮਾ ਭਗਤੀ ਰੋਸ਼ਨੀ ਗੁਰੂ ਪਿਆਰੇਓ ਉਸ ਵੇਲੇ ਭਾਈ ਮਰਦਾਨਾ ਜੀ ਰਵਾਬ ਵਜਾ ਰਿਹਾ ਸੀ ਤੇ ਗੁਰੂ ਜੀ ਦੀ ਰੱਬੀ ਬਾਣੀ ਦਾ ਕੀਰਤਨ ਕਰ ਰਿਹਾ ਸੀ ਰਾਗ ਵਿੱਚ ਜਾਦੂ ਹੁੰਦਾ ਹੈ रस ਅਤੇ ਪ੍ਰੇਮ ਭਰਿਆ ਕੀਰਤਨ ਸੌਣ ਕੇ ਮੇਂ ਮਿੱਠੇ ਦਾ ਹੰਕਾਰ ਚੂਰ ਚੂਰ ਹੋ ਗਿਆ ਪੀਰ ਦੇ ਹੰਕਾਰੀ ਨੈਣ ਨੀਵੇਂ ਹੋ ਗਏ ਹੌਲੀ-ਹੌਲੀ ਅੱਗੇ ਵਧਿਆ ਤੇ ਗੁਰੂ ਜੀ ਦੇ ਖਲੋਕਾ ਜਾ ਖਲੋਤਾ ਪਰ ਉਸਨੇ ਆਪਣਾ ਸਿਰ ਨਹੀਂ ਜੁਕਾਇਆ ਉਸਨੇ ਕੋਈ ਆਦਰ ਨਾ ਕੀਤਾ ਤੇ ਖਲੋਕਾ ਖਲੋਤਾ ਹੀ ਗੁਰੂ ਜੀ ਵੱਲ ਦੇਖਦਾ ਰਿਹਾ ਗੁਰੂ ਜੀ ਦੇ ਸਖਸੀ ਮਾਨ ਨੈਣਾ ਨੇ ਉਹਦੇ ਨੈਣਾਂ ਨੂੰ ਖਿੱਚ ਲਿਆ ਫਿਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਆਈਏ ਮੀਆਂ ਮਿੱਠਾ ਜੀ ਬੈਠੀਏ ਜੀਵਨ ਦੀ ਘੜੀ ਨੂੰ ਸਫਲਾ ਕਰੀ ਸਤ ਸੰਗ ਹੀ ਜੀਵਨ ਸਫਲਾ ਕਰ ਸਕਦਾ ਹੈ ਆਪਾਂ ਸੌਦਾਗਰ ਹਾਂ ਕੋਈ ਚੰਗੀ ਸੌਦਾਗਰੀ ਕਰੀ ਗੁਰੂ ਜੀ ਨੇ ਵਚਨ ਕੀਤਾ ਮੀਆਂ ਮਿੱਠਾ ਬੈਠ ਗਿਆ ਤੇ ਸੋਚਣ ਲੱਗਾ ਇਹ ਹਿੰਦੂ ਜਾਫਦੇ ਹਨ ਇਹ ਮੁਸਲਮਾਨ ਵੀ ਹੋ ਸਕਦੇ ਹਨ ਗੁਰੂ ਪਿਆਰਿਓ ਨੀ ਮਿੱਠੇ ਦੇ ਹਿਰਦੇ ਵਿੱਚ ਬਰਮ ਸੀ ਮਨੁੱਖਤਾ ਨਾਲ ਪਿਆਰ ਨਹੀਂ ਸੀ ਉਹ ਆਪਣੇ ਮੁਸਲਮਾਨ ਧਰਮ ਨਾਲ ਹੀ ਪਿਆਰ ਕਰਦਾ ਸੀ ਜੀਵਨ ਤੇ ਭਗਤੀ ਵੀ ਕੋਜ ਨਹੀਂ ਸੀ ਮੁਸਲਮਾਨ ਮਤ ਦੇ ਵਾਅਦੇ ਦੀ ਉਸ ਦੇ ਮਨ ਵਿੱਚ ਧਨ ਸਵਾਰ ਸੀ ਗੁਰੂ ਜੀ ਨੇ ਨਿਰਤਨ ਦੀ ਸਮਾਪਤੀ ਨਹੀਂ ਕੀਤੀ ਸਗੋਂ ਗਾਈ ਗਏ ਜਿਹੜਾ ਗੁਰੂ ਜੀ ਦਾ ਸ਼ਬਦ ਸੀ ਉਸ ਦਾ ਭਾਵ ਇਹ ਹੈ اے पुरਖا اس দৃষ্টিમાન జగਤ ਦੇ ਵਿੱਚ ਪਰਮਾਤਮਾ ਦੀ bhakti ਸਿਮਰਨ ਦਾ ਵਪਾਰ ਕਰਨ ਵਾਸਤੇ ਤੈਨੂੰ ਮਾਨਸ ਦੇ ਪ੍ਰਾਪਤ ਹੋਈ ਹੈ ਇਸ ਵਾਸਤੇ ਗੁਰੂ ਸੌਦਾਗਰ ਕੋਲ ਜਾ ਕੇ bhakti ਤੇ ਸੱਚ ਦਾ ਵਪਾਰ ਕਰ ਜੋ ਮੁਨਾਫਾ ਹੋਵੇ ਉਸ ਨੂੰ ਸਾਮ ਕੇ ਰੱਖ ਕੇ జగਤ ਵਿੱਚ अनेकाਆਂ ਵਸਤੂਆਂ ਹਨ ਜਿਹੜੀਆਂ ਪਿਆਰੀਆਂ ਹਨ ਉਹ ਵਸਤੂਆਂ ਇਹੇ ਦੁਨੀਆ ਛੱਡਣ ਵੇਲੇ ਨਾਲ ਨਹੀਂ ਜਾਂਦੀਆਂ ਉਹ ਇੱਥੇ ਹੀ ਰਹਿ ਜਾਂਦੀਆਂ ਹਨ ਉਹ ਵਸਤੂਆਂ ਇਕੱਠੀਆਂ ਕਰਨੀਆਂ ਚਾਹੀਦੀਆਂ ਹਨ ਜੋ ਦੁਰਨ ਲੱਗ ਗਿਆ ਨਾਲ ਚੱਲੇ ਤੇ ਰਾਹ ਵਿੱਚ ਸਹਾਇਤਾ ਕਰੇ ਉਹ ਪਰਵਾਤਮਾ ਜੋ ਅੱਗੇ ਦਰਗਾਹ ਵਿੱਚ ਹਿਸਾਬ ਕਰਨ ਵਾਸਤੇ ਬੈਠਾ ਹੈ ਉਹ ਬਹੁਤ ਸਿਆਣਾ ਹੈ ਉਸ ਦੇ ਕੋਲ ਇਹ ਰਾਹ ਫੇਰੀ ਨਹੀਂ ਚਲਦੀ ਉਹ ਤਾਂ ਚੰਗੀਆਂ ਵਸਤੂਆਂ ਦਾ ਗ੍ਰਾਹਕ ਹੈ ਹੁਣ ਪੁੱਛੋਗੇ ਚੰਗੀ ਵਸਤੂ ਕਿਹੜੀ ਹੈ ਉਹ ਹੈ ਰਾਮ ਨਾਮ ਤੇ ਪਰਮਾਤਮਾ ਦਾ ਸਿਮਰਨ ਇਸ ਵਾਸਤੇ ਹਰ ਮਨੁੱਖ ਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ ਜਦੋਂ ਹਰ ਸਿਮਰਨ ਤੇ ਹਰ ਉਸਤਤ ਦਾ ਸੌਦਾ ਲੈ ਕੇ ਅੱਗੇ ਜਾਵਾਂਗੇ ਤਾਂ ਉਸ ਸਮੇਂ ਨਿਰੰਕਾਰ ਖੋਸ਼ ਹੋਏਗਾ ਉਸ ਪਤੀ ਪਰਮੇਸ਼ਵਰ ਨੂੰ ਖੋਸ਼ ਕਰਨ ਵੇਚੀ ਹੀ ਸਾਡਾ ਭਲਾ ਹੈ اے ਪੁਰਸ਼ਜਨੋ ਜੇ ਨਾ ਲੋਕਾਂ ਕੋਲ ਪਰਮਾਤਮਾ ਦੀ ਭਗਤੀ ਦੀ ਰਾਸ ਨਹੀਂ ਹੈ ਉਹਨਾਂ ਨੂੰ ਪਰਮਾਤਮਾ ਕਿਵੇਂ ਸੁਖ ਦੇ ਸਕਦਾ ਹੈ ਉਹ ਕਿਵੇਂ ਸਤਾਰੇ ਜਾ ਸਕਦੇ ਹਨ ਪਰਮਾਤਮਾ ਭਗਤੀ ਤੋਂ ਬਿਨਾ ਹੋਰ ਸਾਰ ਕੀਰਤਾਂ ਝੂਠੀਆਂ ਹਨ ਜੋ ਮਾੜੇ ਝੂਠੇ ਤੇ ਥਾਗ ਕਰਮ ਕਰਦੇ ਹਨ ਉਹਨਾਂ ਦਾ ਮਨ ਤੇ ਸਰੀਰ 마ੜਾ ਹੋ ਜਾਂਦਾ ਹੈ ਜੋ ਤਨ ਮਾਨ ਕਰਕੇ 마ੜੇ ਹੋ ਜਾਂਦੇ ਹਨ ਦੁਨੀਆਦਾਰੀ ਦੀ ਸਦਾਗਰੀ ਕਰਨ ਵਾਲੀ ਦਰਗਾਹ ਵਿੱਚ ਸਤਾਰੇ ਨਹੀਂ ਜਾਂਦੇ ਉਹਨਾਂ ਨੂੰ ਸਤਗੁਰੂ ਤੇ ਪਰਮਾਤਮਾ ਦਾ ਦਰਸ਼ਨ ਨਹੀਂ ਹੁੰਦਾ ਕਈ ਮਨੁੱਖ ਸਾਧੂ ਪੀਰ ਬ੍ਰਾਹਮਣ ਇਹ ਅਨੁਭਵ ਕਰਦੇ ਹਨ ਕਿਉਂਕਿ ਉਹਨਾਂ ਦਾ ਜਨਮ ਉੱਚੇ ਖਾਨਦਾਨਾ ਵਿੱਚ ਹੋਇਆ ਹੈ ਉਹ ਲੋਕਾਂ ਵਿੱਚ ਸਤਕਾਰੇ ਹੁੰਦੇ ਹਨ ਇਸ ਕਰਕੇ ਉਹਨਾਂ ਨੂੰ ਪ੍ਰਭੂ ਸਿਮਰਨ ਦੀ ਲੋੜ ਨਹੀਂ ਇਹ ਗੱਲ ਗਲਤ ਹੈ ਜੋ ਮਾੜੇ ਕਰਮ ਕਰਦਾ ਹੈ ਉਹ ਚਾਹੇ ਕੋਈ ਵੀ ਹੋਵੇ ਉਹ ਦੁੱਖ ਜ਼ਰੂਰ ਉਠਾਵੇਗਾ ਜਾਤ ਨੂੰ ਕੋਈ ਨਹੀਂ ਪੁੱਛਦਾ ਜੋ ਘੋਟੇ ਕਰਮ ਕਰਦਾ ਹੈ ਉਹ ਆਉਂਦਾ ਜਾਂਦਾ ਤੇ ਪਛਤਾਉਂਦਾ ਹੈ ਗੁਰੂ ਜੀ ਨੇ ਕਿਹਾ اے ਪੁਰਸਾ ਚੰਗੇ ਗੁਰੂ ਦੇ ਲੜ ਲੱਗ ਕੇ ਮਨ ਨੂੰ ਸਮਝਾਉਣਾ ਚਾਹੀਦਾ ਹੈ ਕਿ ਹਰੀ ਨਾਮ ਸਿਮਰਨ ਵਿੱਚ ਹੀ ਤੇਰੀ ਵਡਿਆਈ ਹੈ ਜੋ ਪਰਮਾਤਮਾ ਦੀ ਭਗਤੀ ਵਿੱਚ ਲੱਗਦੇ ਹਨ ਉਹਨਾਂ ਨੂੰ ਬਰਮ ਨਹੀਂ ਰਹਿੰਦਾ ਉਹ ਜਨਮ ਮਰਨ ਦੀ ਮੈਲ ਧੋ ਬੈਠਦੇ ਹਨ ਤੇ ਉਹ ਸਦਾ ਵਾਸਤੇ ਨਿਸ਼ਚਿੰਤ ਹੋ ਜਾਂਦੇ ਹਨ ਹਰੀ ਦਾ ਸਿਮਰਨ ਕਰਕੇ ਹੀ ਪ੍ਰਾਣੀ ਨੂੰ ਬਹੁਤਾ ਹੀ ਫਲ ਮਿਲਦਾ ਹੈ ਜੋ ਪਰਮਾਤਮਾ ਦੀ ਭਗਤੀ ਕਰਦਾ ਹੈ ਉਹ ਦਲੇਰ ਹੈ ਗੁਰੂ ਪਿਆਰਿਓ ਇਹ ਸੁਣ ਕੇ ਮੀਆਂ ਮਿੱਠੇ ਦੇ ਹਿਰਦੇ ਉਤੋਂ ਈਰਖਾ ਤੇ ਨਫ਼ਰਤ ਦਾ ਪਰਦਾ ਪਾਸੇ हट ਗਿਆ ਉਸ ਨੂੰ ਜੋ ਤਪੱਸਿਆ ਕਾਲਾ ਇਲਾਮੈ ਤੇ ਮਰਸਦ ਦੇ ਵਰਦਾ ਮਾਨਸੀ ਉਹ ਮਾਨ ਟੁੱਟ ਗਿਆ ਤੇ ਗੁਰੂ ਜੀ ਦੇ ਨੇੜੇ ਹੋ ਕੇ ਕਹਿਣ ਲੱਗਾ ਜੋ ਕੁਝ ਮੈਂ ਆਪਣੇ ਆਪ ਨੂੰ ਸਮਝਦਾ ਸੀ ਹੁਣ ਮੈਂ ਉਹ ਨਹੀਂ ਰਿਹਾ ਮੇਰੇ ਤੇ ਮਿਹਰ ਕਰੋ ਮੈਨੂੰ ਇੰਜ ਲੱਗ ਰਿਹਾ ਹੈ ਜਿਵੇਂ ਮੇਰੀ ਤਪੱਸਿਆ ਦਾ ਫਲ ਮੈਥੋਂ ਖੋਸ ਰਿਹਾ ਹੈ ਮੇਰਾ ਮਨ ਭਰਾ ਹੁੰਦਾ ਜਾ ਰਿਹਾ ਹੈ ਕਿਤੇ ਮੈਂ ਖਾਲੀ ਨਾ ਹੋ ਜਾਵਾਂ ਤੁਸੀਂ ਅੱਲਾਹ ਤਾਲਾ ਦੇ ਰੂਪ ਹੋ ਤਦ ਗੁਰੂ ਜੀ ਨੇ ਮੁਸਕਰਾ ਕੇ ਕਿਹਾ ਮੀਆਂ ਮਿੱਠਿਆ ਤੇਰਾ ਪ੍ਰਤਾਪ ਸੁਣ ਕੇ ਅਸੀਂ ਤੈਨੂੰ ਮਿਲਣ ਆਏ ਸਾ ਮੀਆਂ ਮਿੱਠੇ ਨੇ ਕਿਹਾ ਮੈਂ ਇੱਕ ਮਾਮੂਲੀ ਬੰਦਾ ਹਾਂ ਮੇਰਾ ਪ੍ਰਤਾਪ ਕੁਝ ਵੀ ਨਹੀਂ ਗੁਰੂ ਪਿਆਰਿਓ ਮੀਏ ਮਿੱਠੇ ਦਾ ਇਹ ਬੋਲ ਸੁਣ ਕੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬੜੇ ਪਰਸੰਨ ਹੋਏ ਪ੍ਰਸੰਨ ਹੋ ਕੇ ਮੇਂ ਮਿੱੱਟੇ ਨੂੰ ਨਿਹਾਲ ਕਰ ਦਿੱਤਾ ਉਸ ਨੂੰ ਸੰਭਾਲ ਭਗਤੀ ਲੋਕ ਸੇਵਾ ਤੇ ਨਿਵਾਣਾ ਹੋ ਕੇ ਰਹਿਣ ਦੀ ਜਾਚ ਦੱਸੀ ਪੀਰ ਮੀਆਂ ਮਿੱਟਾ ਉਸੇ ਤਰ੍ਹਾਂ ਗੁਰੂ ਜੀ ਤੇ ਅੱਲਾ ਦੇ ਗੁਣ ਗਾਉਣ ਲੱਗ ਪਿਆ ਇਸ ਤਰ੍ਹਾਂ ਮੇਂ ਮਿੱੱਟੇ ਦਾ ਹੰਕਾਰ ਤੋੜ ਕੇ ਗੁਰੂ ਜੀ ਅੱਗੇ ਚੱਲ ਪਏ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਹੋਇਆਂ ਬੁੱਲਾ ਝੁਕਾਂ ਦੀ ਕਿ ਮਾ ਬਖਸ਼ਣੀ ਸਾਕੇ ਨੂੰ ਲਾਈਕ ਕਰਨਾ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਕਮੈਂਟ ਵਿੱਚ ਧਨ ਗੁਰੂ ਨਾਨਕ ਲਿਖਣਾ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ